ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰ ਹਰਿਆ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮ ਗਤ ਪਾਈ। ਰਹਾਉ। ਸਾਧ ਜਨਾ ਕੇ ਪੂਜੇ ਪੈਰ, ਮਿਟੇ ਉਪਦਰਹਿ ਮਨ ਤੇ ਬੈਰ।
ਉਪਦਰਹਿ ਨਹੀਂ ਕਹਿਣਾ, ਜਿਵੇਂ ਉਚਾਰਨ ਕੀਤਾ ਇਸੇ ਤਰ੍ਹਾਂ ਬੋਲਣਾ। ਮਿਟੇ ਉਪਦਰਹਿ, ਊੜੇ ਤੋਂ ਚੱਕ ਕੇ ਕਸ ਕੇ ਬੋਲਣਾ। ਮਿਟੇ ਉਪਦਰਹਿ ਮਨ ਤੇ ਬੈਰ।
ਗੁਰ ਪੂਰੇ ਮਿਲ ਝਗਰ ਚੁਕਾਇਆ।
ਹਾਂ, ਗੁਰ ਪੂਰੇ ਮਿਲ ਝਗਰ ਚੁਕਾਇਆ, ਝੱਗਰ ਨਹੀਂ ਕਹਿ ਦੇਣਾ ਇਹਨੂੰ।
ਪੰਚ ਦੂਤ ਸਭ ਵਸਗਤ ਆਇਆ। ਜਿਸ ਮਨ ਵਸਿਆ ਹਰ ਕਾ ਨਾਮ, ਨਾਨਕ ਤਿਸ ਉਪਰ ਕੁਰਬਾਨ।
ਆਸਾ ਮਹੱਲਾ ਪੰਜਵਾ। ਗਾਵਲੇ ਤੂੰ ਗਾਵਨ ਹਾਰੇ, ਜੀ ਪਿੰਡ ਕੇ ਪ੍ਰਾਨ ਆਧਾਰੇ। ਜਾ ਕੀ ਸੇਵਾ ਸਰਬ ਸੁਖ ਪਾਵਹਿ, ਅਵਰ ਕਾਹੂ ਪਹਿ ਬਹੁਰ ਨ ਜਾਵਹਿ। ਅਵਰ ਕਾਹੂ ਪਹਿ ਬਹੁੜ ਨ ਜਾਵਹਿ। ਸਦਾ ਆਨੰਦ ਆਨੰਦੀ ਸਾਹਿਬ, ਗੁਣ ਗੁਣ ਨਿਧਾਨ ਨਿਤ ਨਿਤ ਜਾਪੀਐ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਰਹਾਉ। ਜਾ ਕਾ ਦਾਨ ਨਿਖੂਟੈ ਨਾਹੀ। ਜਾ ਕਾ ਦਾਨ ਨਿਖੁੱਟੈ ਨਹੀਂ ਬੋਲਣਾ, ਖੱਖੇ ਦੇ ਦਲੈਂਕੜ ਹਨ, ਨੰਨੇ ਤੋਂ ਚੱਕ ਕੇ ਕੱਸ ਕੇ ਬੋਲਣਾ, ਨਿਖੂਟੈ ਨਾਹੀ। ਭਲੀ ਭਾਤ ਸਭ ਸਹਿਜ ਸਮਾਹੀ, ਜਾ ਕੀ ਬਖਸ਼ ਨਾ ਮੇਟੈ ਕੋਈ। ਮਨ ਵਾਸਾਈਐ ਸਾਚਾ ਸੋਈ। ਇਹ ਵਾਸਾਈਐ ਉਚਾਰਨ ਕਰਨਾ, ਆਮ ਵਸਾਈਐ ਕਹਿ ਜਾਂਦੇ ਹਨ। ਇੱਥੇ ਵਾਵੇ ਦੇ ਕੰਨਾ ਵੀ ਹੈ, ਸੱਸੇ ਦੇ ਵੀ ਕੰਨਾ ਹੈ। ਮਨ ਵਾਸਾਈਐ ਸਾਚਾ ਸੋਈ, ਸਗਲ ਸਮੱਗਰੀ ਗ੍ਰਹਿ ਜਾ ਕੈ ਪੂਰਨ। ਪ੍ਰਭ ਕੇ ਸੇਵਕ ਦੂਖ ਨਾ ਝੂਰਨਾ। ਓਟ ਗਹੀ ਨਿਰਭਉ ਪਦ ਪਾਈਐ। ਸਾਸ ਸਾਸ ਸੋ ਗੁਣ ਨਿਧ ਗਾਈਐ। ਦੂਰ ਨ ਹੋਈ ਕਤਹੂ ਜਾਈਐ। ਨਦਰ ਕਰੇ ਤਾ ਹਰ ਹਰ ਪਾਈਐ। ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ।
ਆਸਾ ਮਹੱਲਾ ਪੰਜਵਾ। ਪ੍ਰਥਮੇ ਮਿਟਿਆ ਤਨ ਕਾ ਦੂਖ, ਮਨ ਸਗਲ ਕੋ ਹੋਆ ਸੂਖ। ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਉ। ਗੁਰ ਪੂਰਾ ਪਾਇਓ ਮੇਰੇ ਭਾਈ, ਰੋਗ ਸੋਗ ਸਭ ਦੂਖ ਬਿਨਾਸੇ। ਸਤਿਗੁਰ ਕੀ ਸਰਣਾਈ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਮਨ ਚਿੰਤਤ ਸਗਲੇ ਫਲ ਪਾਏ। ਅਗਨ ਬੁਝੀ ਸਭ ਹੋਈ ਸਾਤ, ਕਰ ਕਿਰਪਾ ਗੁਰ ਕੀਨੀ ਦਾਤ। ਨਿਥਾਵੇ ਕੋ ਗੁਰ ਦੀਨੋ ਥਾਨ, ਨਿਮਾਣੇ ਕੋ ਗੁਰ ਕੀਨੋ ਮਾਨ। ਬੰਧਨ ਕਾਟ ਸੇਵਕ ਕਰ ਰਾਖੇ, ਅੰਮ੍ਰਿਤ ਬਾਣੀ ਰਸਨਾ ਚਾਖੇ। ਵੱਡਾ ਭਾਗ ਪੂਜ ਗੁਰ ਚਰਨਾ, ਸਗਲ ਤਿਆਗ ਪਾਈ ਪ੍ਰਭ ਸਰਨਾ। ਗੁਰ ਨਾਨਕ ਜਾ ਕਉ ਭਇਆ ਦਇਆਲਾ, ਸੋ ਜਨ ਹੋਆ ਸਦਾ ਨਿਹੱਲਾ।
ਆਸਾ ਮਹੱਲਾ ਪੰਜਵਾ। ਸਤਿਗੁਰ ਸਾਚੈ ਦੀਆ ਭੇਜ।
ਜਿੱਥੇ ਵੀ ਸਤਿਗੁਰ ਪਦ ਆ ਜੀ ਨਾ, ਤੇ ਪੋਲਾ ਜਾਂ ਨਹੀਂ ਬੋਲਣਾ, ਸਤਿਗੁਰ ਇਸ ਤਰ੍ਹਾਂ ਬੋਲਣਾ। ਸਤਿਗੁਰ ਇਉਂ ਨਹੀਂ, ਸਤਿਗੁਰ ਸਾਚੈ ਦੀਆ ਭੇਜ।
ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ।
ਇਹ ਚਿਰ ਜੀਵਨ ਜਿਹੜਾ ਪਾਠ ਹੈ, ਇਕੱਠਾ ਹੀ ਪਾਠ ਹੈ। ਚਿਰ ਜੀਵਨ ਉਪਜਿਆ ਸੰਜੋਗ।
ਉਦਰੈ ਮਾਹਿ ਆਏ ਕੀਆ ਨਿਵਾਸ।
ਹਾਂ, ਉਦਰੈ ਪੋਲਾ ਹੀ ਬੋਲਣਾ। ਉਦਰੈ ਮਾਹਿ ਆਏ ਕੀਆ ਨਿਵਾਸ।
ਮਾਤਾ ਕੈ ਮਨ ਬਹੁਤ ਬਿਗਾਸ।
ਮਾਤਾ ਵੀ ਪੋਲਾ ਹੀ ਉਚਾਰਨ ਕਰਨਾ।
ਜੰਮਿਆ ਪੂਤ ਭਗਤ ਗੋਵਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਰਹਾਉ।
ਧੁਰ ਕਾ ਗੋਵਿੰਦ ਕਾ ਇਕੱਠਾ ਨਹੀਂ ਬੋਲਣਾ, ਗੋਵਿੰਦ ਕਾ ਧੁਰ ਕਾ ਵੱਖਰਾ ਹੀ ਬੋਲਣਾ।
ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ।
ਦਸੀ ਨਹੀਂ ਕਹਿਣਾ, ਪੋਲਾ ਬੋਲਣਾ।
ਦਸੀ ਮਾਸੀ।
ਦਸੀ ਮਾਸੀ ਹੁਕਮ, ਦਸੀ ਮਾਸੀ ਇੱਥੇ ਠਮਕ ਲਾ ਕੇ ਹੁਕਮ ਤੇ ਵਿਸਰਾਮ ਲਾ ਦੇਣਾ।
ਦਸੀ ਮਾਸੀ ਹੁਕਮ ਬਾਲਕ ਜਨਮ ਲੀਆ।
ਸਪਸ਼ਟ ਹੋ ਜਾਂਦਾ ਹੈ, ਬੋਲਾਂਗੇ ਨਾ ਦਸੀ ਮਾਸੀ ਹੁਕਮ।
ਬਾਲਕ ਜਨਮ ਲੀਆ।
ਦਸੀ ਮਾਸੀ ਹੁਕਮ ਬਾਲਕ ਜਨਮ ਲੀਆ, ਮਿਟਿਆ ਸੋਗ ਮਹਾ ਆਨੰਦ ਥੀਆ।
ਯਾਨੀ ਜਿਹੜੀਆਂ ਇਹ ਯਮਕਾਂ ਹੁੰਦੀਆਂ ਨਾ, ਠਮਕਾਂ ਹੁੰਦੀਆਂ, ਇਹ ਵੀ ਮਿਹਨਤ ਦੇ ਨਾਲ ਹੀ, ਤੇ ਮਿਹਨਤ ਹੋ ਗਈ ਨਾ ਫਿਰ ਉਹ ਐਨ ਸਪਸ਼ਟ ਗ੍ਰੰਥੀ ਸਿੰਘ ਵਿਸਰਾਮ ਲਾ ਦਿੰਦਾ ਹੈ, ਯਮਕ ਵੀ ਲਾ ਦਿੰਦਾ ਵਿੱਚ।
ਗੁਰਬਾਣੀ ਸਖੀ ਆਨੰਦ ਗਾਵੈ।
ਗੁਰਬਾਣੀ ਤੇ ਵਿਸਰਾਮ ਲਾਉਣਾ ਹੈ। ਗੁਰਬਾਣੀ ਸਖੀ ਆਨੰਦ ਗਾਵੈ।
ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜੀ ਚਾਲੀ।
ਹਾਂ, ਵਧੀ ਵੇਲ ਬਹੁ ਪੀੜੀ ਚਾਲੀ, ਪੀੜੀ ਵੀ ਭਾਰਾ ਉਚਾਰਨ ਕਰਨਾ, ਵਧੀ ਬੋਲਾ ਹੀ ਬੋਲਣਾ, ਵੱਧੀ ਨਹੀਂ ਕਹਿਣਾ।
ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦੇਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜੋ ਬਾਲਕ ਪਿਤਾ ਉਪਰ ਕਰੇ ਬਹੁ ਮਾਣ, ਬੁਲਾਇਆ ਬੋਲੇ ਗੁਰ ਕੈ ਭਾਣ।
ਹਾਂ, ਬੁਲਾਇਆ ਔਂਕੜ ਨਾਲ ਹੀ ਬੋਲਣਾ, ਬੁਲਾਇਆ ਬੋਲੇ ਗੁਰ ਕੈ ਭਾਣ।
ਗੁੱਜੀ ਛੰਨੀ ਨਾਹੀ ਬਾਤ।
ਹਾਂ, ਗੁੱਜੀ ਨਹੀਂ ਕਹਿਣਾ ਜੱਜੇ ਨਾਲ, ਗੁੱਜੀ ਝੱਜਾ ਬੋਲਣਾ, ਗੁੱਜੀ ਛੰਨੀ ਨਾਹੀ ਬਾਤ।
ਗੁਰ ਨਾਨਕ ਤੁਠਾ ਕੀਨੀ ਦਾਤ।
ਆਸਾ ਮਹੱਲਾ ਪੰਜਵਾ। ਗੁਰ ਪੂਰੇ ਰਾਖਿਆ ਦੇ ਹਾਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਰਹਾਉ। ਸਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜੀਉ ਪਿੰਡ ਜੋਬਨ ਰਾਖੈ ਪ੍ਰਾਨ, ਕਹੋ ਨਾਨਕ ਗੁਰ ਕਉ ਕੁਰਬਾਨ।
ਆਸਾ ਘਰ ਅਠਵਾ ਕਾਫੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਬੈ ਖਰੀਦ ਇਕੱਠਾ ਹੀ ਗਏ ਜਾਂਦੇ ਹਨ, ਵੱਖਰਾ ਉਚਾਰਨ ਕਰਨਾ ਹੈ। ਮੈਂ ਬੰਦਾ ਬੈ ਖਰੀਦ, ਬੈ ਯਾਨੀ ਮੁੱਲ ਮੈਂ ਖਰੀਦਿਆ ਹੋਇਆ ਬੰਦਾ ਹਾਂ, ਗੋਲਾ ਹਾਂ, ਗੁਲਾਮ ਹਾਂ ਮਾਲਕ ਦਾ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਨ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ, ਬਿਨ ਸਾਚੇ ਆਨ ਟੇਕ ਹੈ ਸੋ ਜਾਣਹੁ ਕਾਚਾ। ਇਹ ਆਨ ਪੋਲਾ ਹੀ ਉਚਾਰਨ ਕਰਨਾ, ਅੰਨ ਨਹੀਂ ਕਹਿ ਦੇਣਾ।
ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚੱਲੈ ਰਜਾਏ। ਚਤੁਰਾਈ ਸਿਆਣਪਾ ਕਿਤੈ ਕਾਮ ਨਾ ਆਈਐ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੈ ਨਾ ਬੰਦਾ। ਜਨ ਨਾਨਕ ਕੀਤਾ ਨਾਮ ਧਰ, ਹੋਰ ਛੁੱਡਿਆ ਧੰਦਾ।
ਆਸਾ ਮਹੱਲਾ ਪੰਜਵਾ। ਸਰਬ ਸੁਖਾ ਮੈਂ ਭਾਲਿਆ, ਹਰ ਜੇ ਵੱਡ ਨਾ ਕੋਈ। ਗੁਰ ਤੁਠੇ ਤੇ ਪਾਈਐ, ਸਚ ਸਾਹਿਬ ਸੋਈ। ਬਲਿਹਾਰੀ ਗੁਰ ਆਪਣੇ, ਸਾਧ ਸਾਧ ਕੁਰਬਾਨਾ। ਨਾਮ ਨ ਵਿਸਰੋ ਇਕ ਖਿਨ, ਨਾਮ ਨ ਵਿਸਰੋ ਇਕ ਖਿਨ ਚਸਾ।
ਚਸਾ ਇਹ ਵਿਸਰਾ। ਨਾਮ ਨਾ ਵਿਸਰੋ ਇੱਕ ਖਿਨ ਚਸਾ, ਇੱਥੇ ਵਿਸਰਾ।
ਇਹੋ ਕੀਜੈ ਦਾਨਾ। ਰਹਾਉ। ਭਾਗਠ ਸੱਚਾ ਸੋਇ ਹੈ, ਜਿਸ ਹਰ ਧਨ ਅੰਤਰ। ਸੋ ਛੂਟੈ ਮਹਾਜਾਲ ਤੇ, ਜਿਸ ਗੁਰ ਸ਼ਬਦ ਨਿਰੰਤਰ।
ਜਿਸ ਗੁਰ ਸ਼ਬਦ ਨਿਰੰਤਰ।
ਗੁਰ ਕੀ ਮਹਿਮਾ ਕਿਆ ਕਹਾ, ਗੁਰ ਬਿਬੇਕ ਸਤ ਸਰ। ਓਹ ਆਦ ਜੁਗਾਦੀ ਜੁਗ ਹੈ ਜੁਗ, ਪੂਰਾ ਪਰਮੇਸ਼ਰ।
ਉਹ ਆਦ ਜੁਗਾਦੀ ਜੁਗਹਿ ਜੁਗ, ਇੱਥੇ ਵਿਸਰਾਮ। ਉਹ ਆਦ ਜੁਗਾਦੀ ਜੁਗਹਿ ਜੁਗ ਪੂਰਾ ਪਰਮੇਸ਼ਰ।
ਨਾਮ ਧਿਆਵਹੁ ਸਾਧ ਸਦਾ, ਹਰ ਹਰ ਮਨ ਰੰਗੇ। ਜੀਉ ਪ੍ਰਾਨ ਧਨ ਗੁਰੂ ਹੈ, ਨਾਨਕ ਕੈ ਸੰਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।